ਬੋੜੂ ਪਿੰਡ ਦੇ ਲਾਗੇ ਨਾ ਬੱਸ ਅੰਮ੍ਰਿਤਸਰ ਤੋਂ ਆ ਰਹੀ ਸੀ ਮੱਝ ਵਾਲਿਆਂ ਦੀ। ਉਹ ਅੱਗੇ ਟਰੈਕਟਰ ਆ ਗਿਆ, ਟਰੈਕਟਰ ਦੇ ਵਿੱਚ ਵੱਜ ਕੇ ਬ- ਅਮ ਜਿਹੜੀ ਬੱਸ ਟਰੈਕਟਰ 'ਚ ਵੱਜ ਗਈ ਤੇ ਟਰੈਕਟਰ ਜਿਹੜਾ ਇਹ ਬੰਦੇ ਦੇ ਵਿੱਚ ਵੱਜ ਗਿਆ, ਮ੍ਰਿਤਕ ਗਿਆ, ਇਹਦੀ ਮੌਤ ਹੋ ਗਈ।
ਅੱਛਾ, ਕਿੰਨੇ ਕੁ ਸਾਲਾਂ ਦਾ ਸੀ ਬੰਦਾ ਜੀ?
ਬੰਦਾ ਤਾਂ ਹੁਣ ਇੱਕੀ ਬਾਈ ਸਾਲ ਦੀ ਉਮਰ ਦੱਸਦਾ।
ਅੱਛਾ, ਇਹਨਾਂ ਵੱਲੋਂ ਸ਼ਿਕਾਇਤ ਕੀਤੀ ਜਾ ਰਹੀ ਹੈ ਜੀ ਵੀ ਕਾਫੀ ਸਵੇਰ ਦੇ ਖਲੋਤੇ ਆ, ਹਾਲੇ ਤੱਕ ਕੋਈ ਇੱਥੇ ਮੁਲਾਜ਼ਮ ਨਹੀਂ ਆਇਆ ਸਾਨੂੰ। ਉੱਥੇ ਕਹਿ ਉੱਥੇ ਮੌਕੇ ਤੇ ਵੀ ਨਹੀਂ ਕੋਈ ਪਹੁੰਚਿਆ।
ਨਾ ਹੀ ਉੱਥੇ ਮੌਕੇ ਤੇ ਕੋਈ ਪਹੁੰਚਿਆ ਜੀ।
ਸਰ ਮੌਕੇ ਤੇ ਇਹ ਵੀ ਸਾਡੇ ਬੰਦੇ ਸਾਰੇ ਨਾਲ ਜਿਹੇ ਪਰਚਾ ਕੱਲ੍ਹ ਹੋਏ ਦੋ ਇਕੱਠੇ, ਉਹਦਾ ਆਹ ਫੜਿਆ ਸੀ ਆਪਣੇ ਪਟਾਕੇ ਪਟੂਕੇ ਜੇ।
ਹੂੰ
ਉਹ ਰਾਤ ਦੀ ਉੱਥੇ ਪਾਰਟੀ ਸਾਰੀ ਉੱਥੇ ਗਦਾਮਾਂ ਤੇ ਲਾਏ ਆ ਤਿੰਨੇ ਬੰਦੇ।
ਅੱਛਾ ਜੀ।
ਇੱਕ ਬੰਦਾ ਹਾਈ ਕੋਰਟ ਗਿਆ, ਮੈਂ ਇਕੱਲਾ ਹੀ ਉੱਥੇ ਹੈਗਾ ਸੀ।
ਨਹੀਂ, ਹੁਣ ਬੱਸ ਜਿਹੜੀ ਆ ਰਫਤਾਰ ਦੇ ਨਾਲ ਟਰੈਕਟਰ ਵਿੱਚ ਵੱਜੀ ਆ, ਟਰੈਕਟਰ ਜਾ ਕੇ ਬੰਦੇ 'ਚ ਵੱਜਿਆ, ਹੁਣ ਬੱਸ ਤੇ ਕੋਈ ਕਾਰਵਾਈ ਕੀਤੀ ਜਾਏਗੀ?
ਹਾਂਜੀ,
ਹੁਣ ਹੋਏਗਾ ਜੀ?
ਬੱਸ ਤੇ ਪਰਚਾ ਹੋਏਗਾ। ਹਾਂਜੀ, ਪੱਕਾ, ਨਾਲ ਹੀ ਕਿਹੜੀ ਗੱਲ ਹੈ।
ਸਰ, ਮੌਕੇ ਤੇ ਕਾਬੂ ਕੀਤਾ ਜੇ ਕੋਈ ਸੀਸੀਟੀਵੀ ਵਗੈਰਾ ਸਾਹਮਣੇ ਆਈ ਹੈ?
ਹਾਂਜੀ, ਗੱਡੀ ਕੋ ਉੱਥੇ ਖੜੇ।
ਕੋਈ ਸੀਸੀਟੀਵੀ ਵਗੈਰਾ ਸਾਹਮਣੇ ਆਈ ਹੈ?
ਤੇ ਡਰਾਈਵਰ ਕਾਬੂ ਆਇਆ ਕਿ ਭੱਜ ਗਿਆ ਜੀ?
ਸੀਸੀਟੀਵੀ ਕੈਮਰਾ ਚੈੱਕ ਕਰਾਂਗੇ ਨਾ ਹੁਣ ਜਾ ਕੇ।
ਸਰ, ਪਰਿਵਾਰ ਨੂੰ ਇਨਸਾਫ ਮਿਲੇਗਾ ਜੀ?
ਬਿਲਕੁਲ ਜੀ।
ਸਰ, ਮੇਰਾ ਭਰਾ ਸਵੇਰੇ ਘਰੋਂ ਸਾਢੇ ਨੌ ਘਰੋਂ ਨਿਕਲਿਆ ਏ, ਆਪਣੀ ਦੁਕਾਨ ਤੇ, ਸ਼ਾਪ ਉਹਦੀ ਆਪਣੀ ਆ, ਦੁਕਾਨ ਤੇ ਜਾ ਰਿਹਾ ਸੀ ਤੇ ਦੁਕਾਨ ਤੇ ਪਹੁੰਚਦੇ ਹੀ ਉਹਦਾ ਆਪਣਾ ਬੈਟਰੀ ਤੇ ਜਾ ਰਿਹਾ, ਉਹਦਾ ਐਕਸੀਡੈਂਟ ਹੋਇਆ ਤੇ ਮਾਝਾ ਬੱਸ ਓਵਰ ਸਪੀਡ ਹੈਗੀ ਸੀ ਜੋ ਜੋ ਕਿ ਉਸਨੇ ਟੱਕਰ ਮਾਰੀ ਉਸਨੂੰ। ਤੇ ਉੱਥੇ ਜੋ ਆਪਣਾ ਐਕਸੀਡੈਂਟ ਤੋਂ ਬਾਅਦ ਆਪਾਂ ਚ ਥਾਣੇ ਗਏ ਆ ਤਾਂ ਉੱਥੇ ਮੁਲਾਜ਼ਮ ਕੋਈ ਨਹੀਂ ਹੈਗਾ ਮੌਜੂਦਾ। ਜੋ ਆਪਾਂ ਉੱਥੋਂ ਉਹਨਾਂ ਨੂੰ ਕਾਰਵਾਈ ਤੋਂ ਮੰਗ ਕੀਤੀ ਤਾਂ ਕਹਿੰਦੇ ਕਿ ਸਾਡੇ ਉੱਥੇ ਮੁਲਾਜ਼ਮ ਕੋਈ ਨਹੀਂ ਹੈਗਾ ਹੈਗਾ ਇਸ ਵੇਲੇ ਪ੍ਰੈਜ਼ੈਂਟ।
ਪੁਲਿਸ ਵਾਲਿਆਂ ਵੱਲੋਂ ਕਿਹਾ ਗਿਆ ਕਿ?
ਹਾਂਜੀ, ਆਂਦੇ ਅਸੀਂ ਕਾਰਵਾਈ ਤੇ ਗਏ ਹੋਏ ਹਾਂ।
ਅੱਛਾ ਜੀ। ਹੁਣ ਤੁਸੀਂ ਅੱਜ ਪੋਸਟਮਾਰਟਮ ਤੇ ਇੱਥੇ ਆਏ ਹੋ ਤਾਂ ਬੰਦੇ ਦਾ ਪੋਸਟਮਾਰਟਮ ਕਹੇ ਦਾ ਕਿਤੇ ਕੋਈ ਪੁਲਿਸ ਪਹੁੰਚੀ ਕਿ ਨਹੀਂ ਪਹੁੰਚੀ?
ਨਹੀਂ, ਪੁਲਿਸ ਨਹੀਂ ਪਹੁੰਚੀ ਭਾਜੀ ਹਾਲੇ ਤੱਕ।
ਤੇ ਜਿਹੜਾ ਬੱਸ ਵਾਲਾ ਸੀ, ਉਹ ਬੱਸ ਵਾਲਾ ਮੌਕੇ ਤੇ ਭੱਜ ਗਿਆ ਕਿ ਫੜਿਆ ਗਿਆ ਜੀ?
ਬੱਸ ਵਾਲਾ ਭੱਜ ਗਿਆ, ਬੱਸ ਫੜੀ ਹੋਈ ਹੈ।
ਅੱਛਾ, ਬੱਸ ਫੜੀ ਵੀ ਕਿ ਮੌਕੇ ਤੇ ਭਾ- ਬੱਸ ਵਾਲਾ?
ਹਾਂਜੀ, ਪੁਲਿਸ ਨੇ ਹਾਲੇ ਕੋਈ ਕਾਰਵਾਈ ਨਹੀਂ ਕੀਤੀ ਹੈ।
ਹਲੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ?
ਕਿੰਨੇ
ਬੱਸ ਵਾਲਿਆਂ ਤੇ ਵੀ ਕੋਈ ਕਾਰਵਾਈ ਨਹੀਂ?
ਨਾ।
ਕਿੰਨੀ ਕੁ ਉਮਰ ਹੈਗੀ ਸੀ ਜੀ ਇਹਦੀ?
ਉਮਰ ਇਹਦੀ ਬਾਈ ਸਾਲ ਹੈਗੀ ਮੁੰਡੇ ਦੀ।
ਅੱਛਾ, ਨੌਜਵਾਨ ਸੀ।
ਹਾਂਜੀ।
ਹੁਣ ਮੰਗ ਕੀ ਕਰਦੇ ਭਾਜੀ ਤੁਸੀਂ?
ਭਾਈ, ਇਨਸਾਫ ਦੀ ਮੰਗ ਕਰ ਰਹੇ ਹੋ, ਕੁਛ ਕੁਛ ਨਹੀਂ ਹੈ।
ਨਹੀਂ, ਇੱਥੇ ਹੁਣ ਪੁਲਿਸ ਮੁਲਾਜ਼ਮ ਕੋਈ ਨਹੀਂ ਪਹੁੰਚਿਆ?
ਨਹੀਂ, ਹਾਲੇ ਤੱਕ ਸਵੇਰ ਦਾ ਕੋਈ ਨਹੀਂ, ਸਵੇਰ ਦੇ ਦਸ ਵਜੇ ਦੇ ਖੱਜਲ ਖਰਾਬ ਹੋ ਰਹੇ ਆ।
ਤੁਸੀਂ ਉੱਥੇ ਇਨਫੋਰਮੇਸ਼ਨ ਦਿੱਤੀ ਆ ਵੀ ਅਸੀਂ ਪੋਸਟਮਾਰਟਮ ਲਈ ਉਹਨਾਂ ਨੇ ਭੇਜਿਆ ਤੁਹਾਨੂੰ?
ਹਾਂਜੀ, ਉਹਨਾਂ ਇੱਕ ਚਿੱਟ ਲਿਖ ਕੇ ਦੇ ਦਿੱਤੀ ਹੈ ਕਿ ਤੁਸੀਂ ਉੱਥੇ ਜਾਓ, ਦੇ ਦਿਓ, ਉਹਨਾਂ ਬੋਸ ਬੋਡੀ ਤੁਹਾਡੇ ਕੋਲ ਲੈ ਲੈਣੀ ਹੈ।
ਹਾਂ,
ਪਰ ਇੱਥੇ ਆਏ, ਕਹਿੰਦੇ ਮੁਲਾਜ਼ਮ ਆਏਗਾ ਤਾਂ ਫਿਰ ਬੋਡੀ ਅਸੀਂ ਲੈਣੀ ਹੈ।
ਕਿੰਨੀ ਦੇਰ ਤੋਂ ਤੁਸੀਂ ਖੱਜਲ ਖਰਾਬੀ ਹੋ ਰਹੀ ਜੀ?
ਅੱਛਾ,
ਘੱਟੋ ਘੱਟ ਨਹੀਂ ਸਾਨੂੰ ਇੱਥੇ ਗਿਆਰਾਂ ਵਜੇ ਦੇ ਲਮਸਮ ਆਏ ਹੋਏ ਆ।
ਕਿਉਂ ਹੁਣ ਮਤਲਬ ਚਾਰ ਪੰਜ ਘੰਟੇ ਹੋ ਗਏ ਤੁਸੀਂ ਖੱਜਲ ਖਰਾਬ।
ਹਾਂਜੀ।
ਦੇਖੋ ਜੀ, ਅਸੀਂ ਮੈਂ ਸਵੇਰੇ ਸਾਢੇ ਕੁ ਅੱਠ ਪੌਣੇ ਨੌ ਵਜੇ ਮੈਂ ਦੁਕਾਨ 'ਤੇ ਆ ਕੇ ਬੈਠ ਗਿਆ ਸੀ।
ਕਿਹੜੀ ਜਗ੍ਹਾ ਤੇ ਸਰ ਦੁਕਾਨ ਹੈਗੀ ਆਪਣੀ?
ਬੋੜੂ।
ਅੱਛਾ ਜੀ।
ਹਾਂਜੀ, ਅਤੇ ਮੈਂ ਬੈਠਾ ਹੋਇਆ ਸੀ, ਮੈਂ ਆਪਣਾ ਝਾੜੂ ਪੋਚਾ ਲਾ ਕੇ ਜਾਂ ਜੋ ਵੀ ਪਾਠ ਪੂਜਾ ਕਰਕੇ ਬੈਠਾ ਹੋਇਆ ਸੀ ਅਤੇ ਬਾਹਰੋਂ ਆਵਾਜ਼ ਬੜੀ ਜ਼ੋਰ ਦੀ ਆਈ, ਜੋ ਕਿ ਇਹ ਐਕਸੀਡੈਂਟ ਹੋ ਚੁੱਕਾ ਸੀ। ਅਤੇ ਉਹ ਉਹਦੇ ਵਿੱਚੋਂ ਅਸੀਂ ਫਟਾਫਟ ਦੋ ਚਾਰ ਜਣਿਆਂ ਮਿਲ ਕੇ ਥੱਲਿਓਂ ਇਹਨੂੰ ਕੱਢਣ ਦੀ ਕੋਸ਼ਿਸ਼ ਕੀਤੀ, ਕੱਢਿਆ ਇਹਨਾਂ ਨੂੰ। ਅਤੇ ਅਸੀਂ ਉਸੇ ਨਹੀਂ ਨਹੀਂ, ਇਹ ਜੀ ਈ ਰਿਕਸ਼ਾ ਦੇ ਥੱਲੇ ਆ ਗਿਆ ਸੀ।
ਇਹ ਬੱਸ ਦੇ ਥੱਲੇ ਆ ਗਿਆ ਸੀ?
ਬੱਸ ਵਾਲੇ ਨੇ ਸਾਈਡ ਲਾਈ ਜੀ।
ਈ ਰਿਕਸ਼ਾ ਬੱਸ ਵਾਲੇ ਨੇ ਸਾਈਡ ਲਾਈ?
ਹਾਂਜੀ, ਬੱਸ ਵਾਲੇ ਨੇ ਸਾਈਡ ਲਾਈ ਸੀ।
ਬੱਸ ਤੇਜ਼ ਹੈਗੀ ਸੀ ਕਿ ਕੀ ਸੀ?
ਬੱਸ ਕਾਫੀ ਸਪੀਡ 'ਚ ਸੀ, ਕਿਉਂਕਿ ਬਹੁਤ ਜ਼ੋਰ ਨਾਲ ਧਮਾਕਾ ਵੀ ਜਿਸ ਤਰ੍ਹਾਂ ਧਮਾਕੇ ਟਾਈਪ 'ਤੇ ਬਹੁਤ
ਅੱਛਾ ਜੀ।
ਨਹੀਂ, ਇਹ ਸਾਈਡ ਤੇ ਖਲੋਤੇ ਹੋ ਕਿ ਬੱਸ ਵਾਲੇ ਨੇ ਉਹ?
ਖਰਾਬ ਹੈ। ਨਹੀਂ ਜੀ, ਇਸ ਗੱਲ ਦਾ ਨਹੀਂ ਮੈਨੂੰ ਪਤਾ, ਕਿਉਂਕਿ ਮੈਂ ਅੰਦਰ ਬੈਠਾ ਹੋਇਆ ਸੀ।
ਹੂੰ
ਜਿਸ ਤਰ੍ਹਾਂ ਬੱਸ ਤੇਜ਼ ਸੀ, ਬੱਸ ਟਰੈਕਟਰ ਦੇ ਵਿੱਚ ਲੱਗੀ ਜਾਂ ਟਰੈਕਟਰ ਬੱਸ 'ਚ ਲੱਗਾ, ਫਿਰ ਇਹ ਜਿਹੜਾ ਐਕਸੀਡੈਂਟ ਹੋਇਆ।
ਹੂੰ ਅੱਛਾ, ਵੀ ਦੋ ਤਿੰਨ ਜਣਿਆਂ ਵਿੱਚ ਬੱਸ ਵੱਜੀ ਆ।
ਹਾਂਜੀ ਹਾਂਜੀ।
ਤੇ ਬ- ਬੱਸ ਵਾਲਾ ਮੌਕੇ ਤੇ ਭੱਜ ਗਿਆ ਸੀ?
ਹਾਂਜੀ, ਬੱਸ ਵਾਲਾ ਸੀ ਤੇ ਫਿਰ ਆਪਣੇ ਇੱਧਰ ਡੈ ਪਏ ਚੁੱਕਣ ਚੁਕਾਉਣ ਡੈ ਪਏ ਕਿ ਵੀ ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਦੇ ਵਿੱਚ।
ਤੇ ਹਜੇ ਤੱਕ ਕੋਈ ਉੱਚ ਅਧਿਕਾਰੀ ਪ੍ਰਸ਼ਾਸਨ ਦਾ ਪਹੁੰਚਿਆ ਇੱਥੇ ਜੀ ਮੌਕੇ ਤੇ ਕੋਈ?
ਨਹੀਂ ਜੀ, ਅਜੇ ਕੋਈ ਨਹੀਂ।
ਹਲੇ ਕੋਈ ਕਾਰਵਾਈ ਨਹੀਂ ਕੀਤੀ ਗਈ ਪੁਲਿਸ ਵੱਲੋਂ?
ਨਹੀਂ ਜੀ, ਅਸੀਂ ਥਾਣੇ ਗਏ ਸੀ ਤੇ ਥਾਣੇ ਉਹਨਾਂ ਸਾਨੂੰ
ਹੂੰ
ਕਿਹੜੇ ਥਾਣੇ ਗਏ ਸੀ ਤੁਸੀਂ?
ਚਾਟੀ ਵਿੰਡ ਵਰਪਾਲੀ।
ਅੱਛਾ, ਚਾਟੀ ਪਿੰਡ। ਅੱਛਾ, ਤੇ ਹਜੇ ਤੱਕ ਕੋਈ ਕਾਰਵਾਈ ਨਹੀਂ ਤੁਹਾਡੇ ਵੱਲ?
ਹਾਂਜੀ। ਨਹੀਂ, ਹਾਲੇ ਕੋਈ ਕੁਛ ਨਹੀਂ।
ਕੀ ਮੰਗ ਕੀ ਕਰਦੇ ਭਾਈ?
ਤੇ ਉਹਨਾਂ ਉਹ ਉੱਥੋਂ ਚਾਟੀ ਪਿੰਡੋਂ ਕੋਈ ਮੁਲਾਜ਼ਮ ਵੀ ਨਹੀਂ ਪਹੁੰਚਿਆ ਇੱਥੇ?
ਵੇਖੋ ਜੀ, ਉਹਨਾਂ ਕੋਲ ਮੁਲਾਜ਼ਮ ਦੀ ਆਂਦੇ ਕਮੀ ਸਾਡੇ ਕੋਲ, ਅੱਧੇ ਘੰਟੇ ਤੱਕ ਆਏਗਾ।
ਹੂੰ ਅੱਛਾ।
ਦੇਖੋ, ਅਸੀਂ ਸਵੇਰ ਦੇ ਵੇਖ ਲਓ ਦਸ ਵਜੇ ਦੇ ਖੱਜਲ ਖਰਾਬ ਹੀ ਹੋਣ ਦੇ, ਹੋਰ ਕੀ ਹੋਣਾ।
ਹੁਣ ਤੁਹਾਨੂੰ ਤੇ ਕਿੰਨੀ ਦੇਰ ਹੋ ਗਈ ਹੈ ਜੀ ਟੋਟਲ ਖੱਜਲ ਖਰਾਬ? ਹੁਣ ਦੋ ਵੱਜ ਗਏ ਤੇ ਹਜੇ ਤੱਕ।
ਹਾਂਜੀ।